ਇਹਦੇ ਨਾਲ ਹੀ ਸਾਡੇ ਪਿੰਡ ਦੀ ਬਹੁਤ ਹੀ ਵੱਡੀ ਸਮਾਜ ਸੇਵੀ ਜਥੇਬੰਦੀ ਆ ਭਾਈ ਕਨ੍ਹਈਆ ਜੀ ਜੋਕ ਸਭਾਵਾਂ ਕਲੱਬ, ਹਰਵਿੰਦਰ ਸਿੰਘ ਸਿੱਧੂ, ਇਹਨਾਂ ਦਾ ਮਾਸਟਰ ਜੀ ਵੱਲੋਂ ਮੈਡਲ ਅਤੇ ਨਕਦੀ ਨਾਲ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ।
ਇਹਨੂੰ ਨੇੜੇ ਤੋਂ ਰਿਕਾਰਡ ਕਰ ਲਈ ਇਹਦੇ ਬਾਰੇ। ਇਹ ਜਿਹੜਾ ਨੌਜਵਾਨ ਸਾਡੇ ਪਿੰਡ ਦਾ, ਜਿਹਦਾ ਮੈਡਲ ਦੇ ਨਾਲ ਮਾਸਟਰ ਜੀ ਸਨਮਾਨ ਕਰ ਰਹੇ ਨੇ ਨਕਦੀ ਦੇ ਨਾਲ, ਇਹਦਾ ਨਾਮ ਨਵਦੀਪ ਸਿੰਘ ਹੈ। ਇਹਨਾਂ ਨੂੰ ਪਿਆਰ ਨਾਲ ਕਾਲਾ ਬਾਠ ਕਹਿੰਦੇ ਨੇ, ਸਾਡੇ ਬਾਠਾਂ ਦੇ ਪਰਿਵਾਰ ਦੇ ਵਿੱਚੋਂ ਹੈ। ਇਸ ਨੌਜਵਾਨ ਦੀ ਜਿੰਨੀ ਸਿਫਤ ਕੀਤੀ ਜਾਵੇ ਉਹ ਘੱਟ ਆ। ਇਹਨੇ ਵਿਰਸੇ ਦੇ ਨਾਲ ਜੁੜੀਆਂ ਖੇਡਾਂ ਇਹ ਕਰਵਾਉਂਦਾ ਸਾਡੇ ਪਿੰਡ ਦੇ ਵਿੱਚ, ਜਿਹਦੇ ਵਿੱਚ ਸਾਡੀਆਂ ਧੀਆਂ, ਭੈਣਾਂ, ਬਜ਼ੁਰਗ, ਹਰ ਉਮਰ ਦੇ ਬੱਚੇ ਤੋਂ ਬਜ਼ੁਰਗ ਤੱਕ ਭਾਗ ਲੈਂਦੇ ਨੇ। ਔਰ ਇਹਨੇ ਇੱਕ ਪੇਜ ਵੀ ਸਾਡੇ ਪਿੰਡ ਦੇ ਨਾਂ ਤੇ ਬਣਾਇਆ, ਜਿਹਦੇ ਜਿਹਦੇ ਰਾਹੀਂ ਸਾਡੇ ਪਿੰਡ ਦਾ ਨਾਮ ਆ ਜਿਹੜਾ ਉਹ ਦੁਨੀਆ ਦੇ ਵਿੱਚ ਗਿਆ। ਬਹੁਤ ਹੀ ਵਧੀਆ ਕੰਮ ਇਹ ਨੌਜਵਾਨ ਕਰ ਰਿਹਾ। ਇਹਦਾ ਮੈਡਲ ਦੇ ਨਾਲ ਸਨਮਾਨ ਮਾਸਟਰ ਜੀ ਕਰਨਗੇ ਨਵਦੀਪ ਸਿੰਘ ਬਾਠ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਬੇਟਾ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰ ਬੱਚਿਓ ਤੇ ਬੱਚਿਓ, ਮੈਂ ਇੱਥੇ ਬੱਚਿਓ ਤੇ ਬੱਚਿਓ ਸ਼ਬਦ ਤਾਂ ਵਰਤਿਆ ਕਿਉਂਕਿ ਜਿੰਨੇ ਵੀ ਇੱਥੇ ਖੜੇ ਨੇ ਮੈਂ ਸਾਰਿਆਂ ਦੇ ਵੱਡੇ ਥਾਂ ਲੱਗਦਾ। ਕਿਸੇ ਦਾ ਮੈਂ ਚਾਚਾ ਜੀ ਲੱਗਦਾ, ਕਿਸੇ ਦਾ ਬਾਬਾ ਜੀ ਲੱਗਦਾ, ਕਿਸੇ ਦਾ ਪੜਦਾਦਾ ਜੀ ਲੱਗਦਾ। ਇਸ ਕਰਕੇ ਇਹ ਚਾਹੇ ਮੇਰੇ ਜਿੱਡੀ ਜਿੱਡੀ ਉਮਰ ਦੇ ਹੋਏ ਨੇ, ਮੈਂ ਇਹਨਾਂ ਨੂੰ ਸਤਿਕਾਰ ਤੇ ਪਿਆਰੇ ਬੱਚੇ ਬੋਲਦਾ। ਜਿੱਥੇ ਮੇਰੇ ਗੋਡੀਆਂ ਹੱਥ ਲਾਉਂਦੇ ਆ, ਮੈਂ ਇਹਨਾਂ ਨੂੰ ਬੇਟਾ ਬੇਟੀ ਕਹਿ ਕੇ ਬੋਲਦਾ। ਪਰਮਾਤਮਾ ਕਹੇ ਕਰੇ ਵੀ ਇਹ ਸਨੇਹ ਮੇਰਾ ਬਣਿਆ ਰਹੇ, ਦਿਲੋਂ ਤਨੋਂ ਮਨੋਂ ਇਹ ਮੇਰੇ ਬੱਚੇ ਬਣੇ ਰਹਿਣ। ਕਦੇ ਵੀ ਇਹਨਾਂ ਦੇ ਮਨ ਵਿੱਚ ਜਾਂ ਮੇਰੇ ਮਨ ਵਿੱਚ ਕਿਸੇ ਕਿਸਮ ਦੀ ਕੋਈ ਹੋਰ ਭਾਵਨਾ ਪੈਦਾ ਨਾ ਹੋਵੇ। ਮੈਂ ਸੱਚ ਜਾਣਿਓ, ਇਹ ਵੱਡੇ ਨੇ ਚਾਹੇ ਚਾਹੇ ਛੋਟੀਆਂ ਬੱਚੇ ਬੱਚੀਆਂ ਨੇ, ਮੈਂ ਹਮੇਸ਼ਾ ਹੀ ਇਹਨਾਂ ਨੂੰ ਪਿਆਰ ਦਿੱਤਾ ਤਾਂ ਆਪਦੇ ਬੱਚਿਆਂ ਵਰਗਾ ਦਿੱਤਾ। ਇਹੀ ਪਿਆਰ ਆ ਜਿਹੜਾ ਮੈਨੂੰ ਕਾਫੀ ਜ਼ਿਆਦਾ ਗਰੀਬੀ ਚੋਂ ਖਿੱਚ ਕੇ ਅੱਜ ਸਿਖਰਲੇ ਟੰਬੇ 'ਤੇ ਪਹੁੰਚਾ ਚੁੱਕਿਆ। ਇਹਨਾਂ ਬੱਚਿਆਂ ਦੀਆਂ, ਇਹੋ ਜਿਹੇ ਬੱਚਿਆਂ ਦੀਆਂ ਅਸੀਸਾਂ ਨੇ ਜਿਨ੍ਹਾਂ ਸਦਕਾ ਅੱਜ ਮੈਂ ਉਹ ਗੁਰੂ ਜੀ ਦੀ ਕਿਰਪਾ ਸਦਕਾ, ਉਸ ਅਕਾਲ ਪੁਰਖ ਦੀ ਮਿਹਰ ਸਦਕਾ ਸੁੱਖ ਮਾਣ ਰਿਹਾ। ਮੈਂ ਜੇ ਬਹੁਤ ਜ਼ਿਆਦਾ ਵੱਡਾ ਵੀ ਨਹੀਂ ਤਾਂ ਮੈਂ ਲੋਕਾਂ ਦੇ ਦਿਲਾਂ 'ਚ ਵਸਣ ਵਾਲਾ ਬੰਦਾ, ਇਹਦੇ ਵਿੱਚ ਮੈਨੂੰ ਮਾਣ ਨਹੀਂ ਹੈ, ਇਹ ਸਹੀ ਹੈ। ਹਰ ਕਿਸੇ ਨੇ ਮੈਨੂੰ ਹੱਦੋਂ ਵੱਧ ਪਿਆਰ ਦਿੱਤਾ ਪਿੰਡ ਵਿੱਚ, ਬਾਹਰ ਵੀ, ਜਾਂ ਜਿਹੜੇ ਜਿਹੜੇ ਸਕੂਲਾਂ ਵਿੱਚ ਵੀ ਮੈਂ ਪੜ੍ਹਾਇਆ, ਉਹ ਸਮਾਜ ਦਾ ਇੱਕ ਅੰਗ ਬਣ ਚੁੱਕੇ ਨੇ ਬੱਚੇ। ਉਹ ਮੈਨੂੰ ਹਲੇ ਵੀ ਬਹੁਤ ਜ਼ਿਆਦਾ ਸਤਿਕਾਰ ਦਿੰਦੇ ਨੇ। ਉਹ ਇਹੋ ਕਹਿੰਦੇ ਨੇ ਕਿ ਇੱਕ ਉਦਾਹਰਨ ਹੈ, ਇੱਕ ਐਗਜਾਮਪਲ ਨੇ ਅਧਿਆਪਕ ਜੀ ਸਾਡੇ। ਇਹ ਉਸ ਅਕਾਲ ਪੁਰਖ ਦੀ ਮਿਹਰ ਹੁੰਦੀ ਆ। ਇਹੀ ਮੈਂ ਦੋ ਤਿੰਨ ਬੱਚਿਆਂ ਨਾਲ ਮੇਰੀਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਅਸੀਂ ਇਕਨੋਮੀ ਤੌਰ 'ਤੇ ਇਕਨੋਮਿਕਲੀ ਵੀਕ। ਮੈਂ ਉਹਨਾਂ ਕਹੇ ਵੀ ਬੇਟਾ ਇਹ ਨਾ ਸੋਚੋ, ਤੁਸੀਂ ਆਪਦਾ ਏਮ ਵੱਡਾ ਰੱਖੋ, ਪਤਾ ਨਹੀਂ ਉਸ ਅਕਾਲ ਪੁਰਖ ਨੇ ਕਦੋਂ ਤੁਹਾਡੀ ਡੋਰ ਉੱਪਰ ਨੂੰ ਖਿੱਚ ਲੈਣੀ। ਫਿਰ ਜਦੋਂ ਖਿੱਚਣ ਲੱਗਣੀ ਆ, ਫਿਰ ਉਹਨੇ ਵਿਚਾਲੇ ਨਹੀਂ ਛੱਡਣੀ ਹੈ। ਤੁਸੀਂ ਕਹਿਣਾ ਵੀ ਬਹੁਤ ਹੋ ਗਿਆ, ਬਹੁਤ ਹੋ ਗਿਆ, ਅਕਾਲ ਪੁਰਖ ਵਾਹਿਗੁਰੂ ਬਹੁਤ ਦੇਤਾ ਮੈਨੂੰ, ਰੁਕ ਜਾਓ। ਉਹਨੇ ਕਹਿਣਾ ਨਹੀਂ, ਹਲੇ ਤੈਨੂੰ ਹੋਰ ਉੱਪਰ ਲਿਜਾਣਾ। ਇਹ ਭਾਵਨਾਵਾਂ ਸਾਨੂੰ ਰੱਖਣੀਆਂ ਚਾਹੀਦੀਆਂ ਨੇ। ਅੱਜ ਕਾਕਾ ਨਵਦੀਪ ਸਿੰਘ ਜੀ ਬਾਠ ਤੇ ਮੇਰੇ ਹਰਮਨ ਪਿਆਰੇ ਸ਼ਾਗਿਰਦ ਨਿਰਮਲ ਸਿੰਘ ਜੀ ਨਿਗਾਹ pandori ਦਾ ਸਦਕਾ ਤੇ ਕਾਕਾ ਸਿੱਧੂ ਜੀ ਪ੍ਰਧਾਨ, ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਦੇ ਸਦਕਾ ਹੀ ਮੈਂ ਤੁਹਾਡੇ ਦਰਸ਼ਨ ਕਰ ਸਕਿਆ। ਮੈਂ ਹੱਦੋਂ ਵੱਧ ਵਡਭਾਗੀ ਸਮਝਦਾ ਆਪ ਨੂੰ, ਜਿਹੜੀਆਂ ਇੰਨੀਆਂ ਬੱਚੇ ਬੱਚੀਆਂ ਵਡਭਾਗੀਆਂ ਸ਼ਖਸੀਅਤਾਂ ਮੇਰੇ ਘਰ ਆਈਆਂ ਨੇ। ਮੈਂ ਕੋਟਨ ਕੋਟ ਧੰਨਵਾਦ ਕਰਦਾ ਉਸ ਅਕਾਲ ਪੁਰਖ ਦਾ ਵੀ ਹੇ ਅਕਾਲ ਪੁਰਖ ਵਾਹਿਗੁਰੂ, ਇਹ ਜੋ ਪ੍ਰੇਮ ਪਿਆਰ ਬੱਚਿਆਂ ਨੇ ਸਾਰਿਆਂ ਨੇ ਮੈਨੂੰ ਦਿੱਤਾ, ਇਹ ਇਸ ਤਰ੍ਹਾਂ ਬਰਕਰਾਰ ਰੱਖੀ। ਇਹੀਆਂ ਜਿਹੀਆਂ ਸ਼ਖਸੀਅਤਾਂ ਨਾਲ, ਇਹੋ ਜਿਹੇ ਬੱਚਿਆਂ ਨਾਲ ਮੇਰਾ ਸਦਾ ਹੀ ਪ੍ਰੇਮ ਪਿਆਰ ਬਹਾਲ ਰੱਖੀ। ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ, ਜਿਵੇਂ ਆਪਾਂ ਆਮ ਹੀ ਲੈਕਚਰ ਸੁਣਦੇ ਹਾਂ ਵੀ ਅਗਲਾ ਪੁੱਛਦਾ ਵੀ ਤੁਹਾਨੂੰ ਉੱਪਰ ਲਿਜਾਣ ਲਈ ਯੋਗਦਾਨ ਸਭ ਤੋਂ ਵੱਡਾ ਕਿਹਦਾ, ਉਹ ਮੇਰੇ ਸ਼੍ਰੀਮਤੀ ਸੁਰਿੰਦਰ ਕੌਰ ਬੋਪਾਰਾਏ ਦਾ। ਇਹ ਜਦੋਂ ਦੇ ਮੇਰੇ ਘਰ ਆ ਗਏ ਨੇ, ਫਿਰ ਅਕਾਲ ਪੁਰਖ ਨੇ ਸਾਨੂੰ ਪਿੱਛੇ ਨੂੰ ਨਹੀਂ ਦਿਖਾਇਆ, ਸਾਨੂੰ ਅੱਗੇ ਹੀ ਅੱਗੇ ਲੈ ਕੇ ਗਏ ਨੇ। ਮੈਂ ਸਦਾ ਹੀ ਇਹਨਾਂ ਦਾ ਰਿਣੀ ਹਾਂ, ਮੇਰੀ ਵਾਈਫ ਹੋਣ ਦੇ ਬਾਵਜੂਦ ਵੀ। ਆਮ ਅਗਲਾ ਕਹਿੰਦਾ ਕਿ ਘਰ ਵਾਲੀ ਦੂਜੇ ਨੰਬਰ 'ਤੇ, ਪਰ ਨਹੀਂ, ਮੈਂ ਕਹਿੰਦਾ ਵੀ ਮੇਰੇ ਇਹ ਰਾਹ ਦਸੇਰਾ ਰਹੇ ਨੇ, ਰਾਹ ਦਸੇਰਾ ਕਰਕੇ ਮੈਂ ਇੱਥੇ ਤੱਕ ਪਹੁੰਚਿਆ। ਮੈਂ ਬਸ ਤੁੱਛ ਜਿਹੀ ਭੇਟਾ ਸੀ ਜਿਹੜੀ ਇਹਨਾਂ ਬੱਚਿਆਂ ਨੂੰ ਦਿੱਤੀ ਆ ਜਾਂ ਬੱਚਿਆਂ ਦਾ ਮਾਣ ਕਰਿਆ। ਮੈਂ ਕੁਛ ਵੀ ਕਰਨ ਯੋਗ ਨਹੀਂ ਹਾਂ। ਇਹ ਜੋ ਕਰਵਾ ਰਿਹਾ, ਕਲਾ ਉਸੇ ਦੀ ਵਰਤ ਰਹੀ ਆ, ਅਕਾਲ ਪੁਰਖ ਦੀ ਉਹੀ ਕਰਵਾ ਰਿਹਾ। ਦਿਲ 'ਚ ਤਮੰਨਾ ਸੀ, ਸੱਤ ਸਾਲਾਂ ਬਾਅਦ ਕੈਨੇਡਾ ਤੋਂ ਆਇਆ, ਡੇਢ ਮਹੀਨਾ ਰਿਹਾ ਇੱਥੇ, ਡੇਢ ਮਹੀਨੇ ਬਾਅਦ ਅੱਜ ਉਸ ਅਕਾਲ ਪੁਰਖ ਦੀ ਮਿਹਰ ਸਦਕੇ ਰਵਾਨਗੀ ਆ ਮੇਰੀ, ਸ਼ਾਮ ਨੂੰ ਵਾਪਸ ਕੈਨੇਡਾ ਜਾਣਾ। ਤਮੰਨਾ ਸੀ ਜਿਹੜੀਆਂ ਜਿਹੜੀਆਂ ਸਾਰੀਆਂ ਪੂਰੀਆਂ ਹੋਈਆਂ। ਉੱਥੋਂ ਧਾਰਿਆ ਹੋਇਆ ਸੀ ਸਾਡਾ ਦੋਹਾਂ ਜੀਆਂ ਦਾ, ਮੇਰਾ ਤੇ ਸ਼੍ਰੀਮਤੀ ਸੁਰਿੰਦਰ ਕੌਰ ਬੋਪਾਰਾਏ ਦਾ, ਵੀ ਕਿੱਥੇ ਕਿੱਥੇ ਜਿੰਨਾ ਕੁ ਸ਼ਰਧਾ, ਜਿੰਨਾ ਕੁ ਤੁੱਛ ਜਿਹਾ ਦਾਨ ਆ ਜਾਂ ਤੁੱਛ ਜਿਹਾ ਕਿਸੇ ਦਾ ਮਾਣ ਸਨਮਾਨ ਕਰਨਾ, ਕਿਹੜਾ ਕਿਹੜਾ ਕਰਨਾ, ਉਹ ਸਾਰਿਆਂ ਅਸੀਂ ਪੂਰੀਆਂ ਕਰ ਚੁੱਕੇ ਹਾਂ। ਤੇ ਕਿਉਂਕਿ ਇਹ ਨੇਕ ਕਮਾਈ ਵਿੱਚੋਂ ਮੈਂ ਕਹੂੰਗਾ ਅਸੀਂ ਹੱਕ ਦੀ ਕਮਾਈ ਕਰਦੇ ਹਾਂ। ਕੋਈ ਸਾਡੇ ਬਿਜ਼ਨਸ ਨਹੀਂ ਉੱਥੇ, ਕੋਈ ਸਾਡੀਆਂ ਵੱਡੀਆਂ ਪ੍ਰਾਪਰਟੀਆਂ ਨਹੀਂ, ਪਰ ਇਨਸਾਨ ਦਾ ਕਹਿੰਦੇ ਹੁੰਦੇ ਆ ਮਨ ਵੱਡਾ ਚਾਹੀਦਾ। ਦੌਲਤ ਨਾਲ ਤਾਂ ਇੱਥੇ ਬਹੁਤ ਵੱਡੇ ਵੱਡੇ ਪਏ ਆ ਜਿਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਦਿਲ 'ਚ ਹੁੰਦਾ ਗਾ ਵੀ ਪਿੰਡ ਦੀ ਜਿੱਥੇ ਕੁ ਤੱਕ ਮਦਦ ਕਿਸੇ ਬੱਚੇ ਬੱਚੀ ਦੀ ਜਾਂ ਕਿਸੇ ਸੰਸਥਾ ਦੀ ਕਰੀ ਜਾਵੇ ਕਰੀਏ।
ਉਹ ਅਕਾਲ ਪੁਰਖ ਦੀ ਮਿਹਰ ਸਦਕਾ ਕੀਤੀ ਆ। ਤੇ ਅਸੀਂ ਇਹੀ ਕਹਾਂਗੇ, ਤੁਹਾਡਾ ਪਿਆਰ ਸਤਿਕਾਰ ਸਦਾ ਸਾਡੇ ਨਾਲ ਤੇ ਸਾਡਾ ਤੁਹਾਡੇ ਨਾਲ ਜੁੜਿਆ ਰਹੇ। ਇਸ ਇੱਕ ਵਾਰੀ ਦੁਬਾਰਾ ਮੈਂ ਫੇਰ ਇਹਨਾਂ ਬੱਚੇ ਬੱਚਿਆਂ ਦਾ ਤੇ ਪਿੰਡ ਨਿਵਾਸੀਆਂ ਦਾ ਮੇਰੇ ਘਰ ਆਉਣ ਤੇ ਬਹੁਤ ਬਹੁਤ ਸ਼ੁਕਰਾਨਾ ਕਰਦਾ, ਤੇ ਉਸ ਅਕਾਲ ਪੁਰਖ ਦਾ ਤਾਂ ਮੈਂ ਕੋਟਨ ਕੋਟ ਸ਼ੁਕਰਾਨਾ ਕਰਦਾ ਜਿਹਦੀ ਮਾਇਆ, ਜਿਹਦੀ ਮਿਹਰ ਸਦਕਾ ਅਸੀਂ ਇਕੱਤਰ ਹੋਏ ਹਾਂ, ਇੰਨੀਆਂ ਰੂਹਾਂ ਨਾਲ ਮਿਲਣ ਦਾ ਸਬੱਬ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।